ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰ ਵੀ ਸੰਤ ਜਨਾਂ ਮੇਰਾ ਹਰਿ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰਿ ਨਾਮ ਦਿਵਾਇਓ। ਸਰਬ ਸੂਖ ਹਰਿ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰਉਪਕਾਰੀ ਆਏ। ਜੀਅ ਦਾਨ ਦੇ ਭਗਤੀ ਲਾਇਨ, ਹਰਿ ਸਿਉ ਲੈਨ ਮਿਲਾਏ। ਐਸੇ ਸੰਤ ਮਹਾਂਪੁਰਸ਼ ਬੰਦਗੀ ਵਾਲੇ, ਭਗਤੀ ਵਾਲੇ, ਜਿਨ੍ਹਾਂ ਨੇ ਜਨ ਕਲਿਆਣ ਹਿੱਤ ਆਪਣਾ ਸਾਰਾ ਜੀਵਨ ਲਾਇਆ। ਬੇਅੰਤ ਸੰਗਤਾਂ ਨੂੰ ਬਾਣੀ ਨਾਲ ਜੋੜਿਆ, ਬਾਣੀ ਨਾਲ ਜੋੜਿਆ। ਨਾਲ ਨਾਲ ਉਹਨੇ ਸੰਗਤਾਂ ਦੀ ਦਵਾ ਦਾਰੂ ਕਰਕੇ ਵੀ ਸੇਵਾ ਕੀਤੀ। ਸ੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ, ਸੇਵਕ ਸ੍ਰੀਮਾਨ ਸੰਤ ਬਾਬਾ ਗੋਪਾਲ ਸਿੰਘ ਜੀ, ਜਿਨ੍ਹਾਂ ਨੇ ਬਾਬਾ ਗੋਪਾਲ ਸਿੰਘ ਦੇ ਕੋਲ ਰਹਿ ਕੇ ਬੜਾ ਲੰਮਾ ਸਮਾਂ ਸੇਵਾ ਨਿਭਾਈਆਂ। ਉਹਨਾਂ ਦੀ 35ਵੀਂ ਬਰਸੀ ਸ੍ਰੀਮਾਨ ਸੰਤ ਬਾਬਾ ਗੋਪਾਲ ਸਿੰਘ ਜੀ ਗੁਰਦੁਆਰੇ ਵਿਖੇ ਅਗਸਤ 16 ਤਰੀਕ, 15 ਤਰੀਕ ਪਾਠ ਰੱਖੇ ਜਾ ਰਹੇ ਆ। 16 ਨੂੰ ਮੱਧ ਤੇ 17 ਨੂੰ ਭੋਗ ਪੈਣੇ ਆ, ਦੀਵਾਨ ਸਜਣੇ ਆ। ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਵੀ ਵੱਧ ਚੜ੍ਹ ਕੇ ਮਹਾਂਪੁਰਸ਼ਾਂ ਦੇ ਸਥਾਨ ਤੇ ਹਾਜ਼ਰੀਆਂ ਭਰ ਕੇ, ਬਾਣੀ ਸੁਣ ਕੇ, ਸੇਵਾ ਕਰਕੇ, ਦਰਸ਼ਨ ਕਰਕੇ ਜੀਵਨ ਦਾ ਲਾਭ ਪ੍ਰਾਪਤ ਕਰੀਏ। ਜਿਹਨਾਂ ਮਹਾਂਪੁਰਸ਼ਾਂ ਨੇ ਸਾਰਾ ਜੀਵਨ ਸੰਗਤਾਂ ਦੀ ਸੇਵਾ ਵਿੱਚ ਲਾਇਆ, ਉਹਨਾਂ ਨੂੰ ਯਾਦ ਕਰਨ ਵਾਸਤੇ ਆਪਣੀ ਜ਼ਿੰਦਗੀ ਵਿੱਚੋਂ ਥੋੜ੍ਹਾ ਸਮਾਂ 17 ਤਰੀਕ ਨੂੰ, 16 ਤੋਂ 17 ਤਰੀਕ ਜ਼ਰੂਰ ਕੱਢੀਏ। ਮਹਾਂਪੁਰਸ਼ਾਂ ਦੇ ਸਥਾਨ ਤੇ ਰੌਣਕ ਮੇਲਾ ਵੀ ਵਧੀਆ ਵਧੇ ਤੇ ਆਪਣਾ ਬਾਣੀ ਸੁਣ ਕੇ ਜੀਵਨ ਦਾ ਲਾਭ ਪ੍ਰਾਪਤ ਕਰੀਏ। ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਰਹਿਤਾਂ ਰੱਖੀਏ, ਕੁਰਹਿਤਾਂ ਤੋਂ ਪਰਹੇਜ਼ ਕਰੀਏ। ਸੰਤ ਬਾਬਾ ਬਸੰਤ ਸਿੰਘ ਦੇ ਸਮੇਂ ਤੋਂ ਲੈ ਕੇ ਸੰਤ ਬਾਬਾ ਗੋਪਾਲ ਸਿੰਘ ਨਾਲ ਪਿਆਰ ਸੀਗਾ। ਸੰਤ ਬਾਬਾ ਗਿਆਨ ਸਿੰਘ ਜੀ ਹੋਣਾਂ ਦੇ ਬਾਬਾ ਹਰਭਜਨ ਸਿੰਘ ਰਾਗੀ ਨਾਲ ਵੀ ਬਹੁਤ ਪਿਆਰ ਹੁੰਦਾ ਸੀ। ਕਿਸੇ ਸਾਧੂ ਨੂੰ ਲੋੜ ਹੁੰਦੀ ਦਵਾ ਦਾਰੂ ਦੀ, ਉੱਥੇ ਭੇਜ ਦਿੰਦੇ ਮਹਾਂਪੁਰਸ਼। ਤੇ ਬਾਬਾ ਅਜੀਤ ਸਿੰਘ ਹੋਣਾਂ ਨੂੰ ਮਹਾਰਾਜ ਬਾਬਾ ਗਿਆਨ ਸਿੰਘ ਆਪਣੇ ਨਾਲ ਵੀ ਜਲੰਧਰ ਸ਼ਹਿਰ ਨਗਰ ਕੀਰਤਨ ਲੈ ਜਾਇਆ ਕਰਦੇ ਸੀ। ਆਪਸ ਵਿੱਚ ਬਹੁਤ ਪਿਆਰ ਸੀ। ਸੋ ਸਥਾਨ ਦੀ ਸੇਵਾ ਦੇਖਭਾਲ ਕਰਨ ਵਾਸਤੇ ਸੰਗਤ ਦੇ ਪਿਆਰ ਨਾਲ ਸ੍ਰੀਮਾਨ ਸੰਤ ਬਾਬਾ ਬਸੰਤ ਸਿੰਘ ਸਥਾਨ ਨੂੰ ਮਿਲੀ ਵਾ ਤੇ ਉਹ ਮਹਾਰਾਜ ਕਿਰਪਾ ਕਰਨ, ਉੱਥੇ ਆਪਾਂ ਬਾਣੀ ਸੁਣ ਕੇ, ਸੇਵਾ ਕਰਕੇ ਜੀਵਨ ਦਾ ਲਾਭ ਪ੍ਰਾਪਤ ਕਰੀਏ, ਜਿਹਦੇ ਨਾਲ ਬਾਬਾ ਜੀ ਦੇ ਜਿਹੜੀ ਬਰਸੀ ਮਨਾਉਣੀ ਆ, ਉਹਦੇ ਖੁਸ਼ੀਆਂ ਪ੍ਰਾਪਤ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।